ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਮੇਰੇ YouTube channel Surkhab Sekhon ਵਿੱਚ। ਅੱਜ ਆਪਾਂ ਬਣਾਵਾਂਗੇ ਲੂਬੀਆ ਦੀ ਸਬਜ਼ੀ, ਜਿਸ ਨੂੰ ਕਿ ਬਲੈਕ ਆਈਸ ਬੀਨਸ ਵੀ ਕਹਿੰਦੇ ਹਨ ਤੇ ਇਸ ਨੂੰ ਰੌਂਗੀ ਵੀ ਕਹਿੰਦੇ ਹਨ। ਤੁਹਾਡੇ ਇੱਥੇ ਕੀ ਕਹਿੰਦੇ ਹਨ, ਜਰੂਰ ਕਮੈਂਟ ਬਾਕਸ ਦੇ ਵਿੱਚ ਦੱਸਿਓ। ਇਹ ਰਾਈਸ ਦੇ ਨਾਲ ਖਾਵਾਂਗੇ ਤੇ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀ ਹੈ। ਤੁਸੀਂ ਇਹਨੂੰ ਚਪਾਤੀ ਜਾਂ ਕਿਸੇ ਵੀ ਚੀਜ਼ ਦੇ ਨਾਲ ਖਾ ਸਕਦੇ ਹੋ, ਪੂੜੀ ਦੇ ਨਾਲ ਵੀ ਇਸ ਨੂੰ ਆਪਾਂ ਖਾ ਸਕਦੇ ਹਾਂ। ਚਲੋ ਇਸ ਨੂੰ ਆਪਾਂ ਬਣਾਉਣਾ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਇੱਥੇ ਆਪਾਂ ਲਿਆ ਹੈ ਲੂਬੀਆ। ਇਹ ਦੇਖੋ, ਇਹ ਇਸ ਤਰ੍ਹਾਂ ਹੁੰਦਾ ਹੈ, ਇਹ ਵਾਈਟ ਕਲਰ ਦਾ ਹੁੰਦਾ ਹੈ ਤੇ ਇਸ ਦੇ ਵਿੱਚ ਥੋੜਾ ਜਿਹਾ ਇਸ ਤਰ੍ਹਾਂ ਬਲੈਕ ਬਲੈਕ ਹੁੰਦਾ ਹੈ, ਇਸ ਲਈ ਇਸ ਨੂੰ ਬਲੈਕ ਆਈ ਬੀਨਸ ਕਹਿੰਦੇ ਹਾਂ। ਇਹ ਆਪਾਂ ਇੱਕ ਕੌਲੀ ਲੂਬੀਆ ਦੀ ਲਈ ਹੈ ਤੇ ਇਸ ਨੂੰ ਆਪਾਂ ਚੰਗੀ ਤਰ੍ਹਾਂ ਵਾਸ਼ ਕਰ ਲਵਾਂਗੇ। ਇਹ ਦੇਖਣ ਦੇ ਵਿੱਚ ਕੁਝ ਰਾਜਮਾ ਵਰਗੇ ਲੱਗਦੇ ਹਨ। ਰਾਜਮਾ ਆਪਣੇ ਥੋੜੇ ਰੈੱਡ ਕਲਰ ਦੇ ਜਾਂ ਬਲੈਕ ਕਲਰ ਦੇ ਹੁੰਦੇ ਹਨ, ਪਰ ਇਹ ਵਾਈਟ ਕਲਰ ਦਾ ਲੂਬੀਆ ਹੁੰਦਾ ਹੈ। ਹੁਣ ਇਸ ਨੂੰ ਆਪਾਂ ਕੁੱਕਰ ਦੇ ਵਿੱਚ ਐਡ ਕਰ ਦਿੱਤਾ ਹੈ ਤੇ 3 ਕੌਲੀਆਂ ਇਸ ਦੇ ਵਿੱਚ ਆਪਾਂ ਪਾਣੀ ਦੀਆਂ ਐਡ ਕਰਾਂਗੇ। ਤੁਸੀਂ ਕੋਈ ਵੀ ਕੱਪ ਜਾਂ ਕੌਲੀ ਆਪਣੀ ਮੈਜ਼ਰਮੈਂਟ ਦੇ ਹਿਸਾਬ ਨਾਲ ਸੈੱਟ ਕਰ ਸਕਦੇ ਹੋ। ਜੇਕਰ ਤੁਸੀਂ ਅੱਧੀ ਕੌਲੀ ਇਸ ਦੇ ਵਿੱਚ ਲੂਬੀਆ ਦੀ ਲਓਗੇ ਤਾਂ 1.5 ਕੌਲੀ ਇਸ ਦੇ ਵਿੱਚ ਪਾਣੀ ਦੀ ਐਡ ਕਰ ਲੈਣੀ। ਹੁਣ ਅੱਧਾ ਚਮਚ ਆਪਾਂ ਇਸ ਦੇ ਵਿੱਚ ਨਮਕ ਦਾ ਐਡ ਕਰ ਦਵਾਂਗੇ। ਇਹ ਇੱਕ ਆਪਣਾ ਟ੍ਰਿਕ ਹੈ, ਜਦੋਂ ਵੀ ਆਪਾਂ ਕੁੱਕਰ ਦੇ ਵਿੱਚ ਦਾਲ ਜਾਂ ਕੋਈ ਵੀ ਚੀਜ਼ ਬੋਇਲ ਕਰਦੇ ਹਾਂ ਤੇ ਇਸ ਦੀ ਵਿਸਲ ਵਾਲੀ ਸਾਈਡ ਤੇ ਅੰਦਰ ਬਾਹਰ ਥੋੜਾ ਜਿਹਾ ਘਿਓ ਲਗਾਉਣ ਤੇ ਇਹ ਕੋਈ ਵੀ ਚੀਜ਼ ਬੋਇਲ ਹੋ ਕੇ ਬਾਹਰ ਨਹੀਂ ਨਿਕਲਦੀ। ਇਸ ਲਈ ਆਪਾਂ ਥੋੜਾ ਜਿਹਾ ਦੇਸੀ ਘਿਓ ਲਗਾ ਲਿਆ ਹੈ ਤੇ ਹੁਣ ਆਪਾਂ ਗੈਸ ਦੇ ਉੱਪਰ ਇਸ ਨੂੰ ਰੱਖ ਦਿੱਤਾ ਹੈ। ਹੁਣ ਆਪਾਂ ਇੱਥੇ ਤੜਕੇ ਵਾਸਤੇ 2 ਪਿਆਜ਼, 2 ਟਮਾਟਰ, ਥੋੜਾ ਜਿਹਾ ਲਸਣ ਤੇ ਅਦਰਕ ਲਿਆ ਹੈ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਵਾਸ਼ ਕਰ ਲਿਆ ਹੈ ਤੇ ਹੁਣ ਇਸ ਨੂੰ ਆਪਾਂ ਰਫਲੀ ਕੱਟ ਲਵਾਂਗੇ, ਕਿਉਂਕਿ ਇਹਨਾਂ ਸਭ ਦੀ ਆਪਾਂ ਪੇਸਟ ਤਿਆਰ ਕਰਨੀ ਹੈ। ਆਪਾਂ ਪਿਆਜ਼ ਕੱਟ ਲਏ ਹਨ, ਇਸੇ ਤਰ੍ਹਾਂ ਹੁਣ ਆਪਾਂ ਟਮਾਟਰ ਵੀ ਕੱਟ ਲਵਾਂਗੇ। ਹੁਣ ਆਪਾਂ ਇੱਕ ਗ੍ਰਾਈਂਡਰ ਜਾਰ ਲਵਾਂਗੇ, ਉਸ ਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਕੱਟੇ ਹੋਏ ਟਮਾਟਰ ਐਡ ਕਰਾਂਗੇ ਤੇ ਇਹਨਾਂ ਦੀ ਆਪਾਂ ਪਿਊਰੀ ਤਿਆਰ ਕਰ ਲਵਾਂਗੇ। ਤੁਸੀਂ ਇੱਥੇ ਟਮਾਟਰ ਜ਼ਿਆਦਾ ਵੀ ਐਡ ਕਰ ਸਕਦੇ ਹੋ। ਇਹ ਦੇਖੋ, ਹੁਣ ਆਪਾਂ ਟਮਾਟਰਾਂ ਦੀ ਪੇਸਟ ਤਿਆਰ ਕਰ ਲਈ ਹੈ। ਹੁਣ ਇਸ ਨੂੰ ਆਪਾਂ ਇੱਕ ਬਰਤਨ ਦੇ ਵਿੱਚ ਕੱਢ ਦਵਾਂਗੇ। ਹੁਣ ਆਪਾਂ ਲਸਣ, ਅਦਰਕ ਤੇ ਪਿਆਜ਼ ਦੀ ਪੇਸਟ ਬਣਾ ਕੇ ਤਿਆਰ ਕਰ ਲਵਾਂਗੇ। ਆਪਣੀ ਇਹ ਪੇਸਟ ਵੀ ਬਣ ਕੇ ਰੈਡੀ ਹੈ। ਹੁਣ ਇਹ ਦੇਖੋ, ਆਪਣੇ ਲੂਬੀਆ ਬੋਇਲ ਹੋ ਰਹੇ ਹਨ। ਦੂਸਰੀ ਸਾਈਡ ਤੇ ਗੈਸ ਤੇ ਆਪਾਂ ਇੱਕ ਪਤੀਲਾ ਰੱਖਾਂਗੇ, ਉਸ ਦੇ ਵਿੱਚ ਆਪਾਂ ਸਰੋਂ ਦਾ ਤੇਲ ਐਡ ਕੀਤਾ ਹੈ। ਇੱਥੇ 2 ਚਮਚ ਆਪਾਂ ਸਰੋਂ ਦਾ ਤੇਲ ਪਾਵਾਂਗੇ। ਜਦੋਂ ਆਪਣਾ ਤੇਲ ਗਰਮ ਹੋ ਗਿਆ ਤੇ ਇਸ ਦੇ ਵਿੱਚ ਅੱਧਾ ਚਮਚ ਆਪਾਂ ਜੀਰਾ ਐਡ ਕਰ ਦਵਾਂਗੇ।
ਜੀਰਾ ਭੁੱਜਣ ਤੋਂ ਮਗਰੋਂ ਇਸ ਦੇ ਵਿੱਚ ਆਪਾਂ ਲਸਣ, ਅਦਰਕ ਤੇ ਪਿਆਜ਼ ਦਾ ਪੇਸਟ ਐਡ ਕਰ ਦਵਾਂਗੇ ਤੇ ਇਸ ਨੂੰ ਚੰਗੀ ਤਰ੍ਹਾਂ ਆਪਾਂ ਭੁੰਨ ਲਵਾਂਗੇ। ਇਹ ਆਪਣਾ ਸਰੋਂ ਦਾ ਤੇਲ ਘਰ ਦਾ ਹੈ। ਇਸ ਨੂੰ ਆਪਾਂ ਜਿੰਨਾ ਵੀ ਬੋਇਲ ਕਰ ਲਈਏ, ਇਸ ਦੇ ਉੱਪਰ ਥੋੜੀ ਜਿਹੀ ਝੱਗ ਇਸੇ ਤਰ੍ਹਾਂ ਹੀ ਰਹਿੰਦੀ ਹੈ। ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਭੁੰਨ ਲਿਆ ਹੈ। ਹੁਣ ਇਸ ਦੇ ਵਿੱਚ ਆਪਾਂ ਟਮਾਟਰਾਂ ਦੀ ਪਿਊਰੀ ਐਡ ਕਰਾਂਗੇ ਤਾਂ ਕਿ ਟਮਾਟਰ ਵੀ ਚੰਗੀ ਤਰ੍ਹਾਂ ਹੀ ਇਸ ਦੇ ਨਾਲ ਭੁੱਜ ਜਾਣ ਤੇ ਇਹਨਾਂ ਦਾ ਕੱਚਾਪਨ ਦੂਰ ਹੋ ਜਾਵੇ। ਹੁਣ ਇਸ ਦੇ ਵਿੱਚ ਆਪਾਂ ਸਵਾਦ ਦੇ ਅਨੁਸਾਰ ਨਮਕ ਐਡ ਕਰਾਂਗੇ। ਨਮਕ ਤੁਸੀਂ ਥੋੜਾ ਘੱਟ ਹੀ ਐਡ ਕਰਨਾ ਹੈ, ਕਿਉਂਕਿ ਆਪਾਂ ਲੋਬੀਆ ਦੇ ਵਿੱਚ ਵੀ ਬੋਇਲ ਕਰਨ ਲੱਗਿਆਂ ਅੱਧਾ ਚਮਚ ਨਮਕ ਦਾ ਐਡ ਕੀਤਾ ਸੀ। ਨਮਕ ਪਾਉਣ ਨਾਲ ਪਿਆਜ਼ ਤੇ ਟਮਾਟਰ ਬਹੁਤ ਜਲਦੀ ਭੁੱਜ ਜਾਂਦੇ ਹਨ ਤੇ ਇਹਨਾਂ ਦਾ ਕੱਚਾਪਨ ਦੂਰ ਹੋ ਜਾਂਦਾ ਹੈ। ਹੁਣ ਆਪਣਾ ਤੜਕਾ ਭੁੱਜ ਰਿਹਾ ਹੈ। ਹੁਣ ਇਸ ਦੇ ਵਿੱਚ ਆਪਾਂ ਹੋਰ ਮਸਾਲੇ ਐਡ ਕਰਾਂਗੇ। ਇਸ ਦੇ ਵਿੱਚ ਮੈਂ 1 ਚਮਚ ਕਸ਼ਮੀਰੀ ਲਾਲ ਮਿਰਚ ਪਾਊਡਰ, 1/4 ਚਮਚ ਹਲਦੀ ਪਾਊਡਰ, ਅੱਧਾ ਚਮਚ ਧਨੀਆ ਪਾਊਡਰ, ਅੱਧਾ ਚਮਚ ਲਾਲ ਮਿਰਚ ਪਾਊਡਰ ਐਡ ਕੀਤਾ ਹੈ। ਤੇ ਹੁਣ ਇਹਨਾਂ ਮਸਾਲਿਆਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਕੇ ਭੁੰਨ ਲਵਾਂਗੇ। ਇਹ ਤੜਕਾ ਆਪਾਂ ਓਨੇ ਟਾਈਮ ਲਈ ਭੁੰਨਾਂਗੇ ਜਦੋਂ ਤੱਕ ਇਹ ਤੇਲ ਨਹੀਂ ਛੱਡ ਦਿੰਦਾ। ਜਦੋਂ ਵੀ ਆਪਾਂ ਕੋਈ ਸਬਜ਼ੀ ਬਣਾਉਂਦੇ ਹਾਂ, ਉਸ ਦੇ ਲਈ ਤੜਕਾ ਭੁੰਨਣਾ ਬਹੁਤ ਹੀ ਜ਼ਰੂਰੀ ਹੈ। ਜਿੰਨਾ ਜ਼ਿਆਦਾ ਵਧੀਆ ਤੜਕਾ ਭੁੱਜੇਗਾ, ਓਨੀ ਹੀ ਸਬਜ਼ੀ ਆਪਣੀ ਜ਼ਿਆਦਾ ਟੇਸਟੀ ਬਣੇਗੀ। ਹੁਣ ਇਸ ਦੇ ਵਿੱਚ ਆਪਾਂ ਥੋੜਾ ਜਿਹਾ ਪਾਣੀ ਐਡ ਕਰ ਲਵਾਂਗੇ ਤੇ ਫਿਰ ਇਸ ਨੂੰ ਆਪਾਂ 2 ਤੋਂ 3 ਮਿੰਟ ਲਈ ਚੰਗੀ ਤਰ੍ਹਾਂ ਭੁੰਨ ਲਵਾਂਗੇ। ਹੁਣ ਇਸ ਨੂੰ ਆਪਾਂ ਕਵਰ ਕਰਕੇ ਥੋੜੇ ਟਾਈਮ ਦੇ ਲਈ ਰੱਖ ਦਵਾਂਗੇ ਤਾਂ ਕਿ ਤੜਕਾ ਚੰਗੀ ਤਰ੍ਹਾਂ ਤੇਲ ਛੱਡ ਦੇਵੇ। ਇਹ ਦੇਖੋ, ਤੜਕੇ ਨੇ ਕਿੰਨਾ ਵਧੀਆ ਤੇਲ ਛੱਡ ਦਿੱਤਾ ਹੈ ਤੇ ਆਪਣੇ ਤੜਕੇ ਦਾ ਕਲਰ ਵੀ ਕਿੰਨਾ ਜ਼ਿਆਦਾ ਵਧੀਆ ਆ ਗਿਆ ਹੈ। ਹੁਣ ਆਪਣਾ ਤੜਕਾ ਬਹੁਤ ਹੀ ਵਧੀਆ ਤਰ੍ਹਾਂ ਭੁੱਜ ਚੁੱਕਾ ਹੈ। ਹੁਣ ਇਸ ਦੇ ਵਿੱਚ ਆਪਾਂ ਬੋਇਲ ਕੀਤੇ ਹੋਏ ਆਪਣਾ ਲੋਬੀਆ ਐਡ ਕਰ ਦਵਾਂਗੇ। ਇਹ ਵੀ ਬਹੁਤ ਵਧੀਆ ਸੌਫਟ ਹੋ ਚੁੱਕੇ ਹਨ। ਤੇ ਹੁਣ ਇਸ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਕੇ ਕਵਰ ਕਰਕੇ ਪੱਕਣ ਦਵਾਂਗੇ।
ਹੁਣ ਆਪਾਂ 3 ਤੋਂ 4 ਮਿੰਟ ਬਾਅਦ ਇਸ ਨੂੰ ਇੱਕ ਵਾਰੀ ਫਿਰ ਮਿਕਸ ਕਰਾਂਗੇ ਤੇ ਦੇਖਾਂਗੇ ਕਿ ਆਪਣੀ ਸਬਜ਼ੀ ਬਣ ਕੇ ਰੈਡੀ ਹੈ ਜਾਂ ਕੁਛ ਇਸ ਦੇ ਵਿੱਚ ਕਸਰ ਹੈ। ਜੇਕਰ ਤੁਸੀਂ ਰੋਟੀ ਦੇ ਨਾਲ ਇਸ ਨੂੰ ਖਾਣਾ ਹੈ ਤਾਂ ਤੁਸੀਂ ਇਸ ਨੂੰ ਥਿੱਕ ਰੱਖ ਸਕਦੇ ਹੋ, ਪਰ ਮੈਂ ਇਸ ਨੂੰ ਰਾਈਸ ਦੇ ਨਾਲ ਬਣਾ ਕੇ ਤਿਆਰ ਕਰ ਰਹੀ ਹਾਂ, ਇਸ ਲਈ ਮੈਂ ਇਸ ਦੇ ਵਿੱਚ ਗ੍ਰੇਵੀ ਥੋੜ੍ਹੀ ਜ਼ਿਆਦਾ ਰੱਖਾਂਗੀ। ਹੁਣ ਇਸ ਦੇ ਵਿੱਚ ਆਪਾਂ ਅੱਧਾ ਚਮਚ ਕਸਤੂਰੀ ਮੇਥੀ ਤੇ ਅੱਧਾ ਚਮਚ ਆਪਾਂ ਇਸ ਦੇ ਵਿੱਚ ਗਰਮ ਮਸਾਲਾ ਐਡ ਕਰ ਦਿੱਤਾ ਹੈ, ਜਿਸ ਦੇ ਨਾਲ ਸਬਜ਼ੀ ਦਾ ਟੇਸਟ ਬਹੁਤ ਹੀ ਜ਼ਿਆਦਾ ਵਧੀਆ ਹੁੰਦਾ ਹੈ। ਹੁਣ ਆਪਾਂ ਇਸ ਨੂੰ ਮਿਕਸ ਕਰਕੇ, ਕਵਰ ਕਰਕੇ ਬਸ 1 ਤੋਂ 2 ਮਿੰਟ ਲਈ ਪੱਕਣ ਦੇਵਾਂਗੇ ਲੋ ਫਲੇਮ ਦੇ ਉੱਪਰ, ਤਾਂ ਕਿ ਜੋ ਮਸਾਲੇ ਦਾ ਸਵਾਦ ਹੈ ਉਹ ਚੰਗੀ ਤਰ੍ਹਾਂ ਸਬਜ਼ੀ ਦੇ ਵਿੱਚ ਆ ਜਾਵੇ। ਇਹ ਦੇਖੋ ਜੀ, ਹੁਣ ਆਪਣੀ ਸਬਜ਼ੀ ਬਹੁਤ ਵਧੀਆ ਤਰ੍ਹਾਂ ਗਲ ਚੁੱਕੀ ਹੈ। ਇਹ ਦੇਖੋ, ਇਹ ਲੂਬੀਆ ਬਿਲਕੁਲ ਸੌਫਟ ਹੋ ਚੁੱਕੇ ਹਨ ਤੇ ਸਬਜ਼ੀ ਆਪਣੀ ਬਣ ਕੇ ਰੈਡੀ ਹੈ। ਹੁਣ ਆਪਾਂ ਗੈਸ ਬੰਦ ਕਰਕੇ ਇਸ ਨੂੰ ਰੱਖ ਦੇਵਾਂਗੇ। ਹੁਣ ਆਪਾਂ ਬਣਾਵਾਂਗੇ ਬਿਲਕੁਲ ਪਲੇਨ ਚਾਵਲ। ਇਸ ਦੇ ਲਈ ਆਪਾਂ ਇੱਕ ਪਤੀਲਾ ਗੈਸ ਤੇ ਰੱਖਾਂਗੇ। ਉਸ ਦੇ ਵਿੱਚ ਆਪਾਂ 2 ਗਲਾਸ ਪਾਣੀ ਦੇ ਐਡ ਕੀਤੇ ਹਨ ਤੇ ਆਪਣਾ ਜਦੋਂ ਪਾਣੀ ਗਰਮ ਹੋ ਗਿਆ ਤੇ ਉਸ ਦੇ ਵਿੱਚ ਆਪਾਂ 1 ਗਲਾਸ ਚਾਵਲਾਂ ਦਾ ਐਡ ਕਰ ਦਵਾਂਗੇ। ਇਹ ਚਾਵਲ ਆਪਾਂ ਬਾਸਮਤੀ ਦੇ ਲਏ ਹਨ ਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਵਾਸ਼ ਕਰਕੇ ਫਿਰ ਇਸ ਦੇ ਵਿੱਚ ਐਡ ਕਰ ਦਵਾਂਗੇ ਤੇ ਇਸ ਨੂੰ ਹੁਣ ਆਪਾਂ ਮਾੜਾ ਜਿਹਾ ਮਿਕਸ ਕਰਾਂਗੇ। ਤੁਸੀਂ ਕੋਈ ਵੀ ਕੱਪ ਜਾਂ ਗਲਾਸੀ ਮੈਜ਼ਰਮੈਂਟ ਵਾਸਤੇ ਸੈੱਟ ਕਰ ਸਕਦੇ ਹੋ। ਜਦੋਂ ਵੀ ਆਪਾਂ ਪਲੇਨ ਚਾਵਲ ਬਣਾਉਣੇ ਹੋਣ, ਉਸ ਦੇ ਵਿੱਚ ਇੱਕ ਕੌਲੀ ਜਾਂ ਇੱਕ ਗਲਾਸ ਚਾਵਲਾਂ ਦਾ ਤੇ ਡਬਲ ਉਸ ਤੋਂ ਆਪਾਂ ਪਾਣੀ ਐਡ ਕਰਨਾ ਹੈ। ਹੁਣ ਇਸ ਦੇ ਵਿੱਚ 1 ਚਮਚ ਮੈਂ ਦੇਸੀ ਘਿਓ ਦਾ ਐਡ ਕੀਤਾ ਹੈ ਤੇ ਇਸ ਨੂੰ ਕਵਰ ਕਰਕੇ 2 ਤੋਂ 3 ਮਿੰਟ ਲਈ ਪੱਕਣ ਲਈ ਰੱਖ ਦਿੱਤਾ ਹੈ। ਦੇਸੀ ਘਿਓ ਐਡ ਕਰਨ ਦੇ ਨਾਲ ਚਾਵਲ ਆਪਣੇ ਬਹੁਤ ਹੀ ਖਿੜੇ ਖਿੜੇ ਬਣਦੇ ਹਨ ਤੇ ਬਿਲਕੁਲ ਵੀ ਇੱਕ ਦੂਜੇ ਦੇ ਨਾਲ ਨਹੀਂ ਚਿਪਕਦੇ। ਵਿੱਚੋਂ ਵਿੱਚੋਂ ਆਪਾਂ ਇੱਕ ਵਾਰੀ ਇਸ ਨੂੰ ਚੈੱਕ ਕਰਾਂਗੇ। ਇਹ ਦੇਖੋ, ਚਾਵਲਾਂ ਦੇ ਵਿੱਚ ਥੋੜ੍ਹੀਆਂ ਥੋੜ੍ਹੀਆਂ ਮੋਰੀਆਂ ਜਿਹੀਆਂ ਪੈ ਗਈਆਂ ਹਨ ਤੇ ਇਹਨਾਂ ਦੇ ਵਿੱਚ ਬਿਲਕੁਲ ਹਲਕਾ ਜਿਹਾ ਪਾਣੀ ਹੈ। ਹੁਣ ਆਪਾਂ ਇੱਥੇ ਗੈਸ ਦਾ ਫਲੇਮ ਲੋ ਕਰ ਦੇਣਾ ਹੈ ਤੇ ਇਸ ਨੂੰ ਬਸ ਕਵਰ ਕਰਕੇ ਆਪਾਂ ਰੱਖ ਦੇਣਾ ਹੈ। ਤੇ ਜਦੋਂ ਆਪਾਂ 5 ਮਿੰਟ ਬਾਅਦ ਚੈੱਕ ਕਰਾਂਗੇ, ਆਪਣੇ ਬਹੁਤ ਹੀ ਖਿਲੇ ਖਿਲੇ ਚਾਵਲ ਬਣ ਕੇ ਰੈਡੀ ਹੋ ਜਾਣਗੇ। ਹੁਣ ਆਪਣੇ ਚਾਵਲ ਵੀ ਬਣ ਕੇ ਰੈਡੀ ਹਨ। ਹੁਣ ਆਪਾਂ ਕਰਦੇ ਹਾਂ ਪਲੇਟਿੰਗ। ਇਹ ਦੇਖੋ, ਸਬਜ਼ੀ ਆਪਣੀ ਕਿੰਨੀ ਵਧੀਆ ਯਮੀ ਯਮੀ ਲੱਗ ਰਹੀ ਹੈ। ਹੁਣ ਆਪਾਂ ਇਸ ਨੂੰ ਸਰਵ ਕਰ ਲਵਾਂਗੇ। ਤੁਸੀਂ ਜ਼ਰੂਰ ਇਸ ਨੂੰ ਬਣਾਇਓ, ਖਾਇਓ ਤੇ ਆਪਣਾ ਫੀਡਬੈਕ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਦੱਸਿਆ ਕਰੋ ਕਿ ਤੁਹਾਨੂੰ ਇਹ ਰੈਸਪੀ ਕਿੱਦਾਂ ਦੀਆਂ ਲੱਗਦੀਆਂ ਹਨ। ਹੁਣ ਇਹ ਦੇਖੋ ਜੀ, ਆਪਣੇ ਚਾਵਲ ਵੀ ਮੈਂ ਤੁਹਾਨੂੰ ਦਿਖਾਉਂਦੀ ਹਾਂ ਕਿ ਕਿੰਨੇ ਆਪਣੇ ਵਧੀਆ ਚਾਵਲ ਖਿੜੇ ਖਿੜੇ ਬਣ ਕੇ ਤਿਆਰ ਹੋਏ ਹਨ। ਜਦੋਂ ਵੀ ਆਪਾਂ ਚਾਵਲਾਂ ਨੂੰ ਪਹਿਲੀ ਵਾਰ ਹਿਲਾਉਣਾ ਹੈ ਤੇ ਬਿਲਕੁਲ ਹਲਕੇ ਹੱਥਾਂ ਦੇ ਨਾਲ, ਕਿਸੇ ਵੀ ਚਮਚੇ ਜਾਂ ਕੜਛੀ ਨਾਲ ਹਿਲਾਉਣਾ ਹੈ ਤਾਂ ਬਿਲਕੁਲ ਹਲਕੇ ਹਲਕੇ ਹੱਥਾਂ ਦੇ ਨਾਲ ਹਿਲਾਵਾਂਗੇ ਤਾਂ ਇਹ ਬਹੁਤ ਵਧੀਆ ਖਿੜੇ ਖਿੜੇ ਚਾਵਲ ਰਹਿਣਗੇ।
ਇਹ ਦੇਖੋ, ਇਹ ਆਪਣੀ ਘਰ ਦੀ ਬਾਸਮਤੀ ਹੈ ਤੇ ਚਾਵਲ ਆਪਣੇ ਬਾਜ਼ਾਰ ਦੇ ਚਾਵਲਾਂ ਨਾਲੋਂ ਵੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਏ ਹਨ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ ਤਾਂ ਪਲੀਜ਼ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਦੇ ਬੈਲ ਆਈਕਨ ਬਟਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਆਪਾਂ ਇਹਨਾਂ ਨੂੰ ਇੰਜੋਏ ਕਰਦੇ ਹਾਂ ਤੇ ਤੁਹਾਨੂੰ ਮਿਲਦੇ ਹਾਂ ਆਪਣੀ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ।